ਭਾਰਤ ਤੇ ਪਾਕਿਸਤਾਨ ਦੇ ਮੈਚ ਤੋਂ ਬਾਅਦ ਅੱਜ ਇੰਡੀਆ ਫਾਈਨਲ ਮੈਚ ਭਾਰਤ ਜਿੱਤ ਚੁੱਕੀ ਹੈ, ਜਿਸ ਦੇ ਏਸ਼ੀਆ ਕੱਪ ਭਾਰਤ ਦੀ ਝੋਲੀ ਦੇ ਵਿੱਚ ਆ ਚੁੱਕਾ ਹੈ ਤੇ ਉੱਥੇ ਹੀ ਅੱਜ ਜਲੰਧਰ ਦੇ ਵਿੱਚ ਖੁਸ਼ੀਆਂ ਦੀ ਜਿਹੜੀ ਹੈ ਲੋਕ ਖੁਸ਼ੀਆਂ ਮਨਾਈਆਂ ਜਾ ਰਹੀਆਂ। ਆਪਾਂ ਗੱਲਬਾਤ ਕਰਦੇ ਹਾਂ, ਅੱਜ ਏਸ਼ੀਆ ਕੱਪ ਕਿਹੜਾ ਭਾਰਤ ਤੇ ਪਾਕਿਸਤਾਨ ਦਾ ਮੈਚ ਸੀ ਤੇ ਅੱਜ ਭਾਰਤ ਨੇ ਏਸ਼ੀਆ ਕੱਪ ਆਪਣੀ ਝੋਲੀ ਦੇ ਵਿੱਚ।
ਅੱਜ ਦਾ ਬਹੁਤ ਹੀ ਸ਼ੁਭ ਦਿਨ ਹੈ ਜੀ। ਅੱਜ ਦਾ ਮਨ ਖੁਸ਼ ਹੋ ਗਿਆ ਹੈ ਕਿ ਸਾਡਾ ਇਹੋ ਹੀ ਮਨ ਸੀਗਾ ਕਿ ਵੀ ਇੰਡੀਆ ਜਿਹੜਾ ਕਿ ਗ੍ਰੇਟ ਹੈ ਤੇ ਗ੍ਰੇਟ ਹੀ ਬਣਿਆ ਰਹੇਗਾ, ਔਰ ਪਾਕਿਸਤਾਨ ਨੂੰ ਇਹ ਸਬਕ ਸਿੱਖ ਲੈਣਾ ਚਾਹੀਦਾ ਹੈ ਕਿ ਇੰਡੀਆ ਦੇ ਨਾਲ ਕੋਈ ਮੁਕਾਬਲਾ ਨਹੀਂ ਹੈ, ਔਰ ਭਾਰਤ ਜਿਹੜਾ ਹੈ ਇਹ ਇੱਕ ਦਿਨ ਸਭ ਤੋਂ ਉੱਪਰ ਉੱਭਰ ਕੇ ਆਏਗਾ। ਸਾਡੇ ਜਿਹੜੇ ਕਿ ਮੁੱਖ ਆਪਣੇ ਅਹ, ਹੈਗੇ ਨੇ ਪ੍ਰਧਾਨ ਮੰਤਰੀ ਜੀ, ਇਹਨਾਂ ਦਾ ਜਿਹੜਾ ਕਿ ਸੁਪਨਾ ਉਹ ਪੂਰਾ ਹੋਏਗਾ। ਨਰਿੰਦਰ ਮੋਦੀ ਜੀ ਨੇ ਜਿਹੜਾ ਇਹ ਬੀੜਾ ਚੁੱਕਿਆ ਹੋਇਆ ਹੈ, ਇਹ ਇੱਕ ਦਿਨ ਜ਼ਰੂਰ ਸੁਪਨਾ ਪੂਰਾ ਹੋਏਗਾ ਔਰ ਜਲਦੀ ਤੋਂ ਜਲਦੀ ਪੂਰਾ ਹੋਏਗਾ। ਭਾਰਤ ਮਾਤਾ ਕੀ ਜੈ।
ਇਹ ਕਿੱਦਾਂ ਲੱਗਦਾ ਸਟਾਰਟਿੰਗ 'ਚ ਭਾਰਤ ਦੇ ਦੋ ਬੋਲ ਹੋ ਜਾਂਦੇ ਨੇ ਦਸ ਦਸ ਸਕੋਰ ਦੇ ਉੱਤੇ, ਇਦਾਂ ਲੱਗਦਾ ਸੀ ਮੈਚ ਹਾਂ ਵੀ ਹੁਣ ਫਸਵਾਂ ਹੋ ਚੁੱਕਾ ਹੋਇਆ?
ਪਰ ਨਹੀਂ, ਸਾਨੂੰ ਇਹ ਵਿਸ਼ਵਾਸ ਹੈਗਾ ਕਿ ਜਦੋਂ ਅਸੀਂ ਇਹ ਟਾਸ ਜਿੱਤੀਏ ਔਰ ਅਸੀਂ ਇਹ ਮੈਚ ਵੀ ਜਿੱਤਾਂਗੇ। ਇਹ ਸਾਨੂੰ ਪਤਾ ਸੀਗਾ ਕਿ ਵੀ ਇਹ ਕੋਈ ਆਪਾਂ ਪਿੱਛੇ ਨਹੀਂ ਹਟਣ ਵਾਲੇ, ਸਾਡੇ ਜਿਹੜੇ ਨੇ ਕਿ ਬਈ ਇਹਨਾਂ 'ਚ ਦਮ ਹੈ ਪੂਰਾ ਔਰ ਇਹ ਸਭ ਤੋਂ ਉੱਪਰ ਉੱਭਰ ਕੇ ਆਉਣਗੇ।
ਅੱਜ ਭਾਰਤ ਤੇ ਪਾਕਿਸਤਾਨ ਦਾ ਮੈਚ ਸੀ, ਫਾਈਨਲ ਮੈਚ। ਕਦੋਂ ਸਟਾਰਟਿੰਗ 'ਚ ਭਾਰਤ ਦੀ ਕਦੋਂ ਬੈਟਿੰਗ ਆਉਂਦੀ ਹੈ, ਕਦੋਂ ਦਸ ਦਸ ਸਕੋਰ ਦੇ ਉੱਤੇ ਦੋ ਆਊਟ ਹੋ ਜਾਂਦੇ, ਉਦੋਂ ਲੱਗਣ ਲੱਗ ਪਿਆ ਸੀ ਹਾਂ ਵੀ ਮੈਚ ਹੁਣ ਫਿਰ ਕਿਹੜਾ ਇਹ ਫਸਮਾ ਸ਼ੁਰੂ ਹੋ ਚੁੱਕਾ।
ਜੈ ਭਾਰਤ, ਜੈ ਇੰਡੀਆ, ਭਾਰਤ ਮਾਤਾ ਕੀ ਜੈ। ਜਦੋਂ ਕਿ ਆਪਾਂ ਦੇਖ ਸਕੇ ਸੀ ਕਿ ਹੁਣ ਇੰਡੀਆ ਦੀ ਟੀਮ ਦੇ ਦੋ ਬੋਲ ਤੇ ਉੱਤੇ ਚਾਹੀਦੇ ਨੇ, ਲੇਕਿਨ ਲੋਕੀ ਕਹਿ ਰਹੇ ਸੀ ਕਿ ਹਾਰੇ, ਲੇਕਿਨ ਆਪਾਂ ਨੂੰ ਪੂਰਾ ਵਿਸ਼ਵਾਸ ਹੈਗਾ ਸੀ ਕਿ ਇੰਡੀਆ ਪੂਰੇ ਜਿੱਤੇਗੀ। ਇਹਦੇ ਨਾਲ ਹੀ ਸਾਡੇ ਇੰਡੀਆ ਦੀ ਟੀਮ ਨੇ ਸਾਨੂੰ ਆਪਣੇ ਇੱਕ ਦੀਵਾਲੀ ਦਾ, ਦੁਸਹਿਰੇ ਦਾ ਤੋਹਫਾ ਦਿੱਤਾ ਹੈ, ਐਡਵਾਂਸ ਤੋਹਫਾ ਦੇ ਦਿੱਤਾ ਹੈ। ਭਾਰਤ ਮਾਤਾ ਕੀ ਜੈ।
ਕਿੱਦਾਂ ਲੱਗਦਾ ਮੈਚ, ਅੱਜ ਜਸ਼ਨ ਮਨਾਏ ਜਾ ਰਹੇ ਨੇ, ਏਸ਼ੀਆ ਕੱਪ ਭਾਰਤ ਦੀ ਝੋਲੀ 'ਚ ਆ ਗਿਆ?
ਜੈ ਸ਼੍ਰੀ ਰਾਮ। ਅੱਜ ਇੰਡੀਆ ਨੇ ਬਹੁਤ ਵੱਡੀ ਇੱਕ ਜਿੱਤ ਹਾਸਲ ਕੀਤੀ ਹੈ ਪਾਕਿਸਤਾਨ ਨੂੰ ਹਰਾ ਕੇ, ਕਿਉਂਕਿ ਉਹਨੂੰ ਇੱਕ ਵਾਰੀ ਮੂੰਹ ਦੀ ਖਾਣੀ ਪਈ ਹੈ। ਤੇ ਇਸ ਤਰ੍ਹਾਂ ਹੀ ਅੱਗੋਂ ਇੰਡੀਆ ਨੂੰ ਕੋਈ ਵੀ ਉਹ ਸਾਡੇ ਤੇ ਕੋਈ ਸਟੈਪ ਲਏਗਾ ਤੇ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਔਰ ਉਹਨਾਂ ਦੀ ਟੀਮ ਪਾਕਿਸਤਾਨ ਨੂੰ ਨਕਸ਼ੇ ਤੋਂ ਵੀ ਕੱਢ ਦੇਣਗੇ ਬਾਹਰ।
ਤੁਸੀਂ ਦੇਖਿਆ ਜਸ਼ਨ ਮਨਾਏ ਜਾ ਰਹੇ ਨੇ ਭਾਰਤ ਤੇ ਪਾਕਿਸਤਾਨ ਦਾ ਏਸ਼ੀਆ ਕੱਪ ਦੇ ਵਿੱਚ। ਭਾਰਤ ਨੇ ਏਸ਼ੀਆ ਦਾ ਕੱਪ ਕਿਹੜਾ ਜਿੱਤ ਲਿਆ ਹੈਗਾ, ਜਿਸ ਦੇ ਵਿੱਚ ਅੱਜ ਜਸ਼ਨ ਮਨਾਏ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਇਹ ਹੱਥਾਂ ਦੇ ਵਿੱਚ ਜ- ਜੋ ਕਦੋਂ ਭਾਰਤ ਤੇ ਪਾਕਿਸਤਾਨ ਦੇ ਮੈਚ ਦੇ ਵਿੱਚ ਕਦੋਂ ਭਾਰਤ ਦੀ ਦੂਸਰੀ ਬੈਟਿੰਗ ਆਂਦੀ ਹੈ ਤੇ ਕਦੋਂ ਪਹਿਲੇ ਓਵਰ ਦੇ ਵਿੱਚ ਕਦੋਂ ਦੋ ਆਊਟ ਹੋ ਜਾਂਦੇ ਨੇ, ਉਸ ਤੋਂ ਬਾਅਦ ਲੋਕਾਂ ਦੀ ਉਮੀਦ ਕਿਹੜੀ ਉਤਰ ਜਾਂਦੀ ਹੈ। ਉਸ ਤੋਂ ਬਾਅਦ ਕਦੋਂ ਇੱਕੋ ਦਮ ਕਦੋਂ ਭਾਰਤ ਨੇ ਏਸ਼ੀਆ ਕੱਪ ਆਪਣੀ ਝੋਲੀ ਦੇ ਵਿੱਚ ਲੈ ਲਿਆ ਤੇ ਉੱਥੇ ਅ, ਪੰਜਾਬ ਦੇ ਜਲੰਧਰ ਦੇ ਲੋਕ ਕਿਹੜਾ ਜਸ਼ਨ ਮਨਾਏ ਜਾ ਰਹੇ ਨੇ। ਸੁਨੀਲ ਮਹਾਜਨ, jagbani ਟੀਵੀ, ਜਲੰਧਰ।